ਮੈਂ ਸਮਝਦਾ ਵੀ ਗੁਰਵਿੰਦਰ ਦੇ ਚਲੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਤਾਂ ਦੁੱਖ ਹੈ ਹੀ ਹੈ, ਉਹਦੇ ਨਾਲ ਪੂਰੇ ਪਿੰਡ ਨੂੰ, ਪੂਰੇ ਇਲਾਕੇ ਨੂੰ ਤੇ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਦੁੱਖ ਹੈ, ਕਿਉਂਕਿ ਇੱਕ ਨੌਜਵਾਨ ਜਿਸ ਦੇ ਬੜੇ ਵੱਡੇ ਸੁਪਨੇ ਸੀ, ਜਿਸ ਨੇ ਆਪਣੇ ਪਰਿਵਾਰ ਦੇ ਨਾਲ ਨਾਲ ਸਮਾਜ ਦੇ ਲਈ ਵੀ ਬਹੁਤ ਕੁਝ ਸੋਚਿਆ ਹੋਇਆ ਸੀ, ਜਿਸ ਤਰ੍ਹਾਂ ਉਹ ਬੱਚਿਆਂ ਨੂੰ ਫ੍ਰੀ ਫ੍ਰੀ ਪੜ੍ਹਾਈ ਕਰਵਾਉਂਦਾ ਸੀ। ਸੋ ਬੜਾ ਦੁੱਖ ਹੈ ਜੀ, ਨੌਜਵਾਨ ਅਵਸਥਾ ਜਿਹੜੀ ਉਸ ਨਾਲ ਘਿਨਾਉਣੀ ਘਟਨਾ ਵਾਪਰੀ ਹੈ, ਜਿਹਦੇ ਨਾਲ ਪੂਰਾ ਸਮਾਜ, ਪੂਰੀ ਮਨੁੱਖਤਾ, ਪੂਰੀ ਮਾਨਵਤਾ ਸ਼ਰਮਸਾਰ ਹੈ ਤੇ ਇਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਬਹੁਤ ਦੁੱਖ ਹੈ ਜੀ।
ਪੰਜਾਬ
ਇਹ ਗੱਲ ਹੈ ਬਾਈ ਜੀ, ਪਰਮਾਤਮਾ ਨੇ ਬਹੁਤ ਵੱਡਾ ਧੱਕਾ ਕੀਤਾ ਸਾਡੇ ਪਰਿਵਾਰ ਦੇ ਨਾਲ। ਇਸ ਤੋਂ ਵੱਡਾ ਧੱਕਾ ਸਦੀਆਂ 'ਚ ਨਹੀਂ ਕਿਤੇ ਹੋਊਗਾ। ਅੱਜ ਜਮਾਂ ਪਰਿਵਾਰ ਖਤਮ ਕਰਕੇ ਚਲਾ ਗਿਆ। ਪਤਾ ਨਹੀਂ ਪਰਮਾਤਮਾ ਕਿਸ ਰਜ਼ਾ 'ਚ ਰਾਜ਼ੀ, ਬਹੁਤ ਇਸ ਤੋਂ ਵੱਡਾ ਕੋਈ ਕਹਿਰ ਨਹੀਂ ਹੋ ਸਕਦਾ ਸਾਡੇ ਪਰਿਵਾਰ ਨੂੰ।
ਅੱਜ ਪਿੰਡ ਸੁੱਖਣ ਵਾਲਾ ਜਿਹੜਾ ਬਹੁਤ ਚਰਚਿਤ ਕਤਲਕਾਂਡ, ਜਿਹੜਾ ਇੱਕ ਘਰ ਵਾਲੀ ਨੇ ਆਪਦਾ ਘਰ ਵਾਲਾ ਆਪਦੇ ਆਸ਼ਕ ਨਾਲ ਰਲ ਕੇ ਜਿਹੜਾ ਮੌਤ ਦੇ ਘਾਟ ਉਤਾਰਿਆ। ਇੱਕ ਸ਼ਰੀਫ ਜੱਟ ਜ਼ਿਮੀਂਦਾਰ ਪਰਿਵਾਰ ਦਾ ਇੱਕ ਬੱਚਾ ਗੁਰਵਿੰਦਰ ਸਿੰਘ, ਜਿਹਦੀ ਡਬਲ ਐਮਏ ਕੀਤੀ ਸੀ, ਸਿਰ ਤੇ ਦਸਤਾਰ ਸਜਾਉਂਦਾ ਸੀ ਤੇ ਪਿੰਡ ਵਾਲੇ ਉਹਦੀ ਗਵਾਹੀ ਭਰਦੇ ਆ ਕਿ ਨਿਹਾਇਤ ਹੀ ਸ਼ਰੀਫ ਉਹ ਲੜਕਾ ਸੀ। ਤੇ 2023 ਚ ਉਹਦਾ ਵਿਆਹ ਹੋਇਆ ਸੀ। 2025 ਦੇ ਜਨਵਰੀ ਦੇ ਵਿੱਚ ਉਹਦੀ ਘਰ ਵਾਲੀ ਰੁਪਿੰਦਰ ਕੌਰ 2 ਸਾਲਾਂ ਬਾਅਦ ਪਿੰਡ ਸੁੱਖਣ ਵਾਲੇ ਵਾਪਸ ਆਈ, ਲੇਕਿਨ 2025 ਦੇ ਅਖੀਰਲੇ ਮਹੀਨਿਆਂ ਦੇ ਵਿੱਚ, 11ਵੇਂ ਮਹੀਨੇ ਦੇ ਵਿੱਚ ਇੱਕ ਸਾਜ਼ਿਸ਼ ਤਹਿਤ ਪਿੰਡ ਬੱਲੂਆਣੇ ਦਾ ਹਰਕਮਲਪ੍ਰੀਤ ਸਿੰਘ, ਜਿਹਦੇ ਨਾਲ ਰਲ ਕੇ ਜਿਹੜਾ ਹੈਗਾ ਇੱਕ ਕਤਲ ਨੂੰ ਅੰਜਾਮ ਦਿੱਤਾ ਗਿਆ ਇੱਕ ਘਰ ਵਾਲੀ ਵੱਲੋਂ 28 ਤੇ 29 11ਵੇਂ ਮਹੀਨੇ ਦੀ ਦਰਮਿਆਨੀ ਰਾਤ। ਅੱਜ ਪਿੰਡ ਸੁੱਖਣ ਵਾਲੇ ਨਗਰ ਦੇ ਵਿੱਚੋਂ ਤੇ ਆਸੇ-ਪਾਸੇ ਜਿਹੜੇ ਲੋਕ ਰਿਸ਼ਤੇਦਾਰ ਵੀ ਨਹੀਂ ਸੀ ਇਸ ਪਰਿਵਾਰ ਦੇ, ਜਿਹੜੇ ਲੋਕਾਂ ਨੂੰ ਹਮਦਰਦੀ ਹੈ ਕਿ ਧੱਕਾ ਹੋਇਆ ਇਸ ਪਰਿਵਾਰ ਨਾਲ, ਬੜਾ ਵੱਡਾ ਜ਼ੁਲਮ ਹੋਇਆ, ਕਿਉਂਕਿ ਆਮ ਤੌਰ ਤੇ ਬਾਪ ਦੀ ਚਿਖਾ ਨੂੰ ਪੁੱਤ ਨੇ ਅੱਗ ਲਾਉਣੀ ਹੁੰਦੀ ਹੈ ਤੇ ਇੱਥੇ ਹਾਲਾਤ ਇਹ ਬਣ ਗਏ ਕਿ ਨੌਜਵਾਨ ਪੁੱਤ ਦੀ ਚਿਖਾ ਨੂੰ ਬਾਪ ਨੂੰ ਅੱਗ ਲਾਉਣੀ ਪਈ। ਤੇ ਅੱਜ ਉਸ ਬਾਪ ਦਾ ਤੇ ਉਸ ਮਾਂ ਦਾ, ਸਰਦਾਰ ਕੁਲਦੀਪ ਸਿੰਘ ਤੇ ਉਹਨਾਂ ਦੀ ਮਾਤਾ ਦਾ, ਜਿਹੜੀ ਗੁਰਵਿੰਦਰ ਦੀ ਹੈ, ਉਹਨਾਂ ਦਾ ਬਹੁਤ ਦੁੱਖ ਦੀ ਘੜੀ ਹੈ। ਮੈਂ ਇਹ ਕਹਿੰਦਾ ਵੀ ਕਿੱਥੋਂ ਬੰਦੇ ਨਹੀਂ ਆਏ ਜਾਂ ਕਿਹਨਾਂ ਨੇ ਦੁੱਖ ਨਹੀਂ ਵੰਡਾਇਆ। ਸੋ ਬੜਾ ਮਨ ਭਰਿਆ ਹੋਇਆ ਅੱਜ, ਲੇਕਿਨ ਇਨਸਾਫ ਦਿਵਾਵਾਂਗੇ। ਜਿੰਨਾ ਅੱਡੀ ਚੋਟੀ ਦਾ ਜ਼ੋਰ ਲੱਗਿਆ, ਟਿੱਲ ਵਾਲਾ ਗਾਂਹ ਵਾਲਾ ਇਹਨਾਂ ਨੂੰ ਭੌਣ ਜ਼ਰੂਰ ਵਿਖਾਵਾਂਗੇ, ਕਿਉਂਕਿ ਪਰਿਵਾਰ ਤਾਂ ਹੁਣ ਗਮਗੀਨ ਹੈ, ਲੇਕਿਨ ਸਾਡੇ ਵਰਗੇ ਲੋਕਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਪੂਰਾ ਜ਼ੋਰ ਲਾ ਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਈਏ। ਪੁੱਤ ਤਾਂ ਨਹੀਂ ਮੁੜਨਾ, ਲੇਕਿਨ ਇਸ ਜੁਰਮ ਨੂੰ ਕਰਨ ਵਾਲੇ ਬੰਦਿਆਂ ਨੂੰ ਸਾਰੀ ਉਮਰ ਜੇਲ੍ਹ ਦੇ ਵਿੱਚ ਰੁਲਣਾ ਪਵੇ, ਇਹੀ ਫਿਰ ਆਤਮਿਕ ਸ਼ਾਂਤੀ ਹੈ ਪਰਿਵਾਰ ਦੀ।
ਐਦੂੰ ਦੁੱਖ ਦੀ ਘੜੀ ਕਿਸੇ ਤੇ ਆ ਨਹੀਂ ਸਕਦੀ ਤੇ ਪੰਜਾਬ ਦੇ ਵਿੱਚ, ਸਮੁੱਚੇ ਸੰਸਾਰ ਦੇ ਵਿੱਚ ਲੋਕ ਝੰਜੋੜੇ ਗਏ ਆ।
ਜਿਹੜਾ ਇਹ ਦਰਿੰਦਗੀ ਦਾ ਮਾਹੌਲ ਹੋਇਆ, ਇਹ ਗਾਂਹ ਵਾਸਤੇ ਕਿਸੇ ਨਾਲ ਘਟਨਾ ਨਾ ਵਾਪਰੇ। ਇਸ ਕਰਕੇ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਮੁੱਚਾ ਪੰਜਾਬ ਮਤੇ ਪਾ ਕੇ ਇਸ ਤਰ੍ਹਾਂ ਦਾ ਕਾਨੂੰਨ ਬਣੇ, ਜਿਸ ਤਰ੍ਹਾਂ ਅੱਗੇ ਕਹਿੰਦੇ ਕਾਂ ਮਾਰ ਕੇ ਟੰਗਣਾ ਹੈ। ਫਾਸਟ ਟਰੈਕ ਦੇ ਵਿੱਚ ਅਦਾਲਤ ਦੇ ਵਿੱਚ ਉਹਨਾਂ ਨੂੰ ਫਾਂਸੀ ਦੀ ਸਜ਼ਾ ਇੰਨੀ ਕੁ ਜਲਦੀ ਹੋਵੇ ਤਾਂ ਕਿ ਜਿੰਨਾ ਚਿਰ ਇਹ ਲੋਕਾਂ 'ਚ ਚੱਲ ਰਿਹਾ, ਲੋਕਾਂ ਨੂੰ ਸੁਣ ਰਹੇ ਅੱਜ, ਕਿਉਂਕਿ ਆਪਣੇ ਲੋਕ ਸਮਾਂ ਪੈ ਜਾਂਦਾ, ਭੁੱਲ ਜਾਂਦੇ ਆ, ਤੇ ਭੁੱਲਣ ਤੋਂ ਬਾਅਦ ਜੇ ਕਿਸੇ ਨੂੰ ਸਜ਼ਾ ਪੈਂਦੀ ਹੈ ਤੇ ਉਹ ਦੁਬਾਰਾ ਉਹਦਾ ਫਾਇਦਾ ਨਹੀਂ ਹੁੰਦਾ। ਜੇ ਤੁਰੰਤ ਇਹ ਸਜ਼ਾਵਾਂ ਮਿਲਣ ਤੇ ਇਹ ਘਟਨਾਵਾਂ ਨੂੰ ਵਿਸ਼ਰਾਮ ਲੱਗ ਸਕਦਾ ਤੇ ਕਦੇ ਵੀ ਇਹ ਘਟਨਾਵਾਂ ਨਾ ਵਾਪਰਨ। ਇਹ ਸਾਡੇ ਨਾਲ ਵਾਪਰੀ ਹੈ, ਇਹ ਅੱਗੇ ਤੋਂ ਇਹ ਮੈਂ ਸਮਝਦਾ ਵੀ ਨਾ ਤਾਂ ਇਹ ਪਹਿਲੀ ਹੈ ਤੇ ਨਾ ਅਖੀਰਲੀ ਹੈ। ਇਹਨੂੰ ਅਦਾਲਤਾਂ ਰੋਕ ਸਕਦੀਆਂ। ਤੁਸੀਂ ਮੁਸਲਮਾਨ ਦੇਸ਼ਾਂ 'ਚ ਚਲੇ ਜਾਓ, ਅਰਬ ਕੰਟਰੀਆਂ 'ਚ ਚਲੇ ਜਾਓ, ਉੱਥੇ ਘਟਨਾਵਾਂ ਕਿਉਂ ਨਹੀਂ ਵਾਪਰਦੀਆਂ? ਕਿਉਂਕਿ ਸਾਡੀਆਂ ਸਰਕਾਰਾਂ ਵੀ ਸੰਜੀਦਾ ਨਹੀਂ ਤੇ ਸਾਡੀਆਂ ਅਦਾਲਤਾਂ ਵੀ ਜਿਹੜੀਆਂ, ਸਾਡਾ ਕਾਨੂੰਨ ਹੀ ਇਸ ਤਰ੍ਹਾਂ ਦਾ ਹੈ ਜਿਹਦੇ ਵਿੱਚੋਂ ਇਸ ਤਰ੍ਹਾਂ ਦੇ ਬਚ ਕੇ ਨਿਕਲ ਜਾਂਦੇ ਆ ਤੇ ਵਾਰ-ਵਾਰ ਘਟਨਾਵਾਂ ਵਾਪਰਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੀ ਤਾਂ ਅਪੀਲ ਹੈ ਸਮੁੱਚੇ ਪੰਜਾਬ ਦੀਆਂ ਪੰਚਾਇਤਾਂ ਅੱਗੇ ਵੀ ਮਤੇ ਪਾ ਕੇ ਅਦਾਲਤਾਂ 'ਚ ਭੇਜੋ, ਇਸ ਤਰ੍ਹਾਂ ਦੇ ਮਤੇ ਹੋਣ ਤਾਂ ਕਿ ਕਿਤੇ ਵੀ ਕਿਸੇ ਨਾਲ ਘਟਨਾ ਵਾਪਰੀ, ਚਾਹੇ ਕਿਸੇ ਲੜਕੀ ਨਾਲ ਵੀ ਇਸ ਤਰ੍ਹਾਂ ਦਰਿੰਦਗੀ ਹੁੰਦੀ ਹੈ, ਤੇ ਜੇ ਸੱਚ ਹੈ ਨਾ ਜਿੱਥੇ, ਤੇ ਤੁਰੰਤ ਸਜ਼ਾ ਮਿਲੇ ਤੇ ਇਹ ਚੀਜ਼ਾਂ ਰੁਕ ਸਕਦੀਆਂ।
ਸੰਗਤ ਨੂੰ ਬੇਨਤੀ ਹੈ ਭਾਈ, ਜਿਨ੍ਹਾਂ ਨੇ ਪ੍ਰਸਾਦ ਨਹੀਂ ਅਜੇ ਲਿਆ, ਉਹਨਾਂ ਨੂੰ ਬੇਨਤੀ ਹੈ ਪ੍ਰਸਾਦ ਵਰਤੀ ਜਾਂਦਾ ਹੈ। ਪ੍ਰਸਾਦ ਲੈ ਲਓ। ਜਸੀ ਮਾਈ ਭਾਈ ਨੇ ਪਰਿਵਾਰ ਦੇ ਨਾਲ ਸਾਂਝਾ ਕਰਨਾ।